ਆਓ ਬੱਲੇ, ਆਓ ਬੱਲੇ ਸਾਹੋ ਕੇ ਵਾਲਿਆ। ਲੈ ਵੀ ਦਿਲਬਾਗ, ਮੇਲਾ ਗੂੰਜ ਉੱਠਿਆ, ਪਹਿਲੇ ਜੱਫੇ ਤੇ ਮੇਲਾ ਗੂੰਜ ਉੱਠਿਆ।
ਆਹ ਕਹਿੰਦੇ ਮੁੰਡੇ ਦੇ ਵੀ ਬੜੀ ਚੜ੍ਹਤ ਹੈ।
ਆਲ ਤੇ ਬਾਦਲ ਨੇ ਹਰ ਜੱਫੇ ਤੇ 200 ਗੁਰਪ੍ਰੀਤ ਕਲੇਰ USA ਦੇ ਕਾਂਤੇ ਪਲੇਅਰ ਵੱਲੋਂ।
ਰੀਤਾ ਕਹਿੰਦੇ ਸ਼ੂਸ਼ਕ ਵਾਲਾ ਕਬੱਡੀ ਪਾ ਰਿਹਾ ਮੈਦਾਨ ਦੇ ਵਿੱਚ, ਚਾਰ ਜਾਫੀਆਂ ਵਿੱਚ ਲੋ ਟੈਕਨੀਕਲ ਪੁਆਇੰਟ ਰੀਤੇ ਨੂੰ ਦੇ ਦਿੱਤਾ ਗਿਆ।
ਆਓ ਅਗਲੀ ਰੇਡ।
ਹੈਲੋ ਬਾਈ ਜੀ, ਗੇਜਾ ਸਰਪੰਚ ਤੇ ਭਿੰਦੇ ਜੈਮ ਵਾਲੇ ਵੱਲੋਂ ਬਾਦਲ ਦੇ 300, ਬਾਦਲ ਦੇ ਤਿੰਨ ਜੱਫੇ ਦਾ 5100 ਗੇਜਾ ਸਰਪੰਚ ਤੇ ਭਿੰਦਾ ਜਿੰਮ ਵਾਲਾ।
ਲਓ ਪਹਿਲਵਾਨ ਦੀ ਕਹਿੰਦੇ ਕਬੱਡੀ ਮੌੜ ਨਾਭੇ ਵਾਲੇ ਦੀ ਪੈ ਰਹੀ ਹੈ ਤੇ ਸੋਨਾ ਬਾਂਦਰਾ ਵਾਲਾ, ਪਰ ਟੱਚ ਨਹੀਂ ਹੋਇਆ ਮੌੜਾ ਵਾਲਿਆ ਨੌਜਵਾਨ, ਟੱਚ ਨਹੀਂ ਹੋਇਆ, ਟੱਚ ਨਹੀਂ ਹੋਇਆ। ਰੈਫਰੀ ਦਾ ਫੈਸਲਾ।
ਵਾਲੇ ਵੱਲੋਂ ਸਮਾਧ ਦੀ ਟੀਮ ਵਾਸਤੇ 100 ਰੁਪਏ ਇਨਾਮ।
ਹਾਂ, ਪੁਆਇੰਟ ਕਹਿੰਦੇ ਜਾਫੀ ਦੇ ਹਿੱਸੇ ਦਿੱਤਾ ਗਿਆ, ਪੁਆਇੰਟ ਕਹਿੰਦੇ ਸਮਾਧ ਦੀ ਟੀਮ ਨੂੰ ਦਿੱਤਾ ਗਿਆ ਹੈ। ਬੜਾ ਹੀ ਤਕੜਾ ਮੁਕਾਬਲਾ ਹੈ। ਇੱਕ ਪਾਸੇ ਮੌੜ ਨਾਭਾ ਹੈ ਔਰ ਦੂਸਰੇ ਪਾਸੇ ਕਹਿੰਦੇ ਪਿੰਡ ਦੀ ਟੀਮ ਖੇਡ ਰਹੀ ਹੈ।
ਬਾਈ ਜੀ, ਜਗਜੀਤ ਰੰਧਾਵੇ ਵੱਲੋਂ ਕਾਕੇ ਦੀ ਰੇਡ ਤੇ 500 ਰੁਪਈਆ।
ਚੱਲ ਵੀ ਨੌਜਵਾਨ, ਪਾ ਵੀ ਕਬੱਡੀ। ਹੁਣ ਦੇਖਣਾ ਵੀ ਅਗਲੀ ਰੇਡ ਕਿਸ ਖਿਡਾਰੀ ਨੇ ਪਾਉਣੀ ਹੈ। ਅਗਲੀ ਰੇਡ ਸਮਾਧ ਭਾਈ ਦੀ ਟੀਮ ਦੇ ਵੱਲੋਂ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਇਸ ਸੀਜ਼ਨ ਦੇ ਵਿੱਚ ਮੁੰਡੇ ਨੇ ਕਹਿੰਦੇ ਐਨ ਸਿਰੇ ਦੀਆਂ ਰੇਡਾਂ ਪਾਈਆਂ।
ਇਹ ਕਾਕਾ ਕਹਿੰਦੇ ਮਿੱਠੂ ਦਾ ਚਹੇਤਾ ਖਿਡਾਰੀ ਹੈ ਮੇਰੇ ਵੀਰ, ਮਿੱਠੂ ਬਰਾੜ ਦਾ ਚਹੇਤਾ ਖਿਡਾਰੀ ਹੈ ਕਾਕਾ।
ਇਧਰ ਪ੍ਰਬੰਧਕ ਕਮੇਟੀ ਵਾਲੇ ਸੱਜਣ ਖੜੇ ਆਖਦੇ ਆ ਵੀ ਰੈਫਰੀ ਸਾਹਿਬਾਨ ਦਾ ਫੈਸਲਾ ਅੰਤਮ ਫੈਸਲਾ ਹੈ।
ਇਹ 2 ਪੁਆਇੰਟ ਕਿਹਨੂੰ ਦਿੱਤਾ? ਜਾਫੀਆਂ ਨੂੰ। ਅੰਕ ਸਮਾਧ ਦੀ ਟੀਮ ਦਾ। ਲਾ ਮਿੱਠੂ ਬਰਾੜ ਦਾ ਚਹੇਤਾ ਖਿਡਾਰੀ ਕਹਿੰਦੇ ਤੁਹਾਡੇ ਆਪਣੇ ਪਿੰਡ ਦਾ ਆਉਣ ਵਾਲੇ ਸਮੇਂ ਦਾ। ਤਾੜੀ ਮਾਰੋ ਜ਼ੋਰਦਾਰ। ਕਾਕਾ ਸਮਾਧ ਦੀ ਧਰਤੀ ਦਾ ਕਹਿੰਦੇ ਕਬੱਡੀ ਪਾ ਰਿਹਾ ਹੈ। ਤਖਤੂਆ ਸਾਹਿਬ ਵਾਲਾ ਲਵੀ ਹੈ, ਬਰਿਆਰ ਪਰਿਵਾਰ ਦਾ ਨਿੱਕਾ ਹੈ ਤੇ ਨਾਲ ਕਹਿੰਦੇ ਰੇਸ਼ਮ ਲੱਗਿਆ ਹੋਇਆ ਮੌੜਾਂ ਵਾਲਾ ਕਿਹੜਾ ਗੱਭਰੂ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ ਉਹ ਸਮਾਧ।
ਹੋ ਜਿਹੜੇ ਜਿਹੜੇ ਕਾਕੇ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ ਜ਼ਰੂਰ ਮਾਰਨਗੇ।
ਹੈਲੋ ਬਾਈ ਜੀ, ਹੈਲੋ ਬਾਈ ਜੀ, ਵੱਡਾ ਨਾਮ ਆ ਜੰਟਾ ਪੁਲਸੀਆ, ਜੱਸਾ ਪੁਲਸੀਆ, ਨਵਨੀਤ ਪੁਲਸੀਆ ਤੇ ਮਨਪ੍ਰੀਤ ਸੰਘਾ ਵੱਲੋਂ ਤੇ ਗੁਰਤੇਜ ਵੱਲੋਂ ਬਾਦਲ ਦੇ ਇੱਕ ਤਿੰਨਾਂ ਜੱਫਿਆਂ ਤੇ ਮੋਟਰਸਾਈਕਲ ਆ।
ਉਧਰ ਕਹਿੰਦੇ ਬਾਦਲ ਦੇ ਤਿੰਨ ਜੱਫਿਆਂ ਦਾ ਮੋਟਰਸਾਈਕਲ, ਪਰ ਸਾਹੋ ਵਾਲਾ, ਸਾਹੋ ਵਾਲਾ, ਹੋ ਸਾਹੋ ਵਾਲਾ ਹੈਨ ਪੁਆਇੰਟ ਕਹਿੰਦੇ ਸੁਖਵੀਰ ਲੈ ਗਿਆ। ਆ ਮੁੰਡੇ ਨੇ ਵੀ ਇਹ ਕਹਿੰਦੇ ਚਰਤ ਹੈ।
ਬਾਈ ਜੀ ਜਗਦੀਪ ਰੰਧਾਵੇ ਦਾ 500 ਰੁਪਏ ਚੁੱਕਿਆ।
ਉਧਰ ਰੀਤਾ ਸ਼ੂਸ਼ਕ ਵਾਲਾ ਕਬੱਡੀ ਪਾ ਰਿਹਾ, ਸ਼ੂਸ਼ਕ ਵਾਲੇ ਰੀਤੇ ਦੀ ਰੇਡ। ਆਓ ਖਾੜੇ ਵਾਲਾ, ਆਓ ਖਾੜੇ ਵਾਲਾ, ਖਾੜੇ ਵਾਲਾ, ਖਾੜੇ ਵਾਲਾ, ਖਾੜੇ ਵਾਲਾ ਤੇ ਰੀਤਾ, ਰੀਤਾ ਤੇ ਉਹ ਕਹਿੰਦੇ ਨਿੱਕਾ ਏ ਖਾੜੇ ਵਾਲਾ, ਪਰ ਸਾਹਮਣੇ ਪੁਆਇੰਟ ਕਹਿੰਦੇ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਨੌਜਵਾਨ ਮੌੜਾ ਵਾਲੇ ਜਗਜੀਤ ਸਿੰਘ ਭਲਵਾਨ ਦੀ ਲੈ ਵੀ ਲੋਪੋ ਵਾਲਿਆ ਕਰ ਵੀ ਗਏ।
ਲਓ ਮੌੜਾ ਵਾਲਾ ਕਹਿੰਦੇ ਭਲਵਾਨ ਕਬੱਡੀ ਪਾ ਰਿਹਾ ਸਾਹੋਕੇ ਵਾਲਿਆ, ਆਓ ਬਾਦਲ ਸਮਾਧ ਵਾਲਿਆ, ਪਰ ਕੀ ਇਸ਼ਾਰਾ ਹੈ ਵੀ ਪੁਆਇੰਟ। ਆਓ ਆਓ ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ, ਗੱਭਰੂ ਕਬੱਡੀ ਖੇਡਦੇ।
ਹੈਲੋ ਹੈਲੋ ਬਾਈ ਜੀ, ਕਾਕੇ ਦੇ ਮਾਮੇ ਵੱਲੋਂ ਕਾਕੇ ਨੂੰ 1000 ਰੁਪਏ ਦਾ ਇਨਾਮ।
ਕਾਕੇ ਦੇ ਮਾਮਾ ਜੀ ਵੱਲੋਂ ਵੀ ਕਹਿੰਦੇ ਮਾਨ ਨੇ। ਲਓ ਸਾਹਮਣੇ ਸਮਾਧ ਵਾਲੇ ਕਾਕੇ ਦੀ ਰੇਡ, ਇੱਕ ਕਹਿੰਦੀ ਰੇਸ਼ਮ ਹੈ, ਨਾਲ ਨਿੱਕਾ ਹੈ, ਲਵੀ ਤਖਤੂਬਰਾ ਸਾਹਿਬ ਦੀ ਧਰਤੀ ਦਾ ਗੱਭਰੂ ਕਿਹੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ। ਲਓ ਕਾਕੇ ਦੀ ਕਬੱਡੀ ਤੇ ਕਹਿੰਦੇ ਪੁਆਇੰਟ ਵੀ ਕਾਕੇ ਦਾ।
ਕਾਕਾ ਵਾਪਸ ਆ ਗਿਆ, ਕਾਕਾ ਵਾਪਸ ਆ ਗਿਆ। ਉਧਰ ਤਲਵਾਰ ਬਰਾੜ ਚੱਲੂ ਵਾਲਾ ਵੱਡੇ ਮਾਨ ਪਿਆਰ ਪੁੱਜਦੇ ਕਰ ਰਹੇ ਹੈ। ਸਾਡੇ ਰਣਜੀਤ ਸ਼ਰਮੇ ਵੱਲੋਂ ਸੋਨੇ ਦੇ ਜੱਫੇ ਤੇ 200 ਰੁਪਏ ਦੇ ਮਾਨ ਪਿਆਰ।
ਜਗਜੀਤ ਰੰਧਾਵੇ ਵੱਲੋਂ ਕਾਕੇ ਦੀ ਜਿੰਨੀਆਂ ਕੌਡੀ ਉਹਨੇ 500।
ਰਣਜੀਤ ਸ਼ਰਮੇ ਵੱਲੋਂ ਸੋਨੇ ਦਾ ਜੱਫਾ 200 ਦਾ, ਪਰ ਸਾਹੋ ਕੇ ਵਾਲਾ, ਸਾਹੋ
ਆਓ ਬੱਲੇ ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ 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 ਬੱਲੇ, ਵੀ ਤਾੜੀਆਂ ਮਾਰੋ ਰੇਡਰ ਦੇ ਲਈ।
ਪੁਆਇੰਟ ਕਹਿੰਦੇ ਕਿਹਦਾ ਪੁਆਇੰਟ ਹੈ ਦੇਵ? ਆਹ ਰੇਡਰ ਦਾ ਪੁਆਇੰਟ ਹੈ। ਪੁਆਇੰਟ ਕਹਿੰਦੇ ਸੁਖਵੀਰ ਲੈ ਗਿਆ, ਪੁਆਇੰਟ ਸੁਖਵੀਰ ਲੈ ਗਿਆ। ਅਗਲੀ ਰੇਡ ਇਸ ਸਮੇਂ ਕਹਿੰਦੇ ਖੇਡ ਮੈਦਾਨ ਦੇ ਵਿੱਚ ਸ਼ੂਸ਼ਕ ਵਾਲਾ ਰੀਤਾ ਪਾਉਣ ਦੇ ਲਈ ਤਿਆਰ ਹੈ।
ਟੋਨੀ ਬਾਗੜੀ
ਆਓ ਸ਼ੂਸ਼ਕ ਵਾਲਾ,
ਸਲਾਹ ਦੇ ਹਰ ਜੱਫੇ ਦਾ 200।
ਲਓ ਸ਼ੂਸ਼ਕ ਵਾਲੇ ਕਹਿੰਦੇ ਰੀਤੇ ਨੇ ਕਬੱਡੀ ਪਾ ਦਿੱਤੀ ਹੈ। ਸਮਾਧ ਭਾਈ ਦਾ ਖੇਡ ਮੇਲਾ, ਦੁਨੀਆ ਵੀ ਕਹਿੰਦੇ ਆਨੰਦ ਮਾਣਦੀ ਹੈ। ਲਓ ਬਰਿਆਰ ਪਰਿਵਾਰ ਦਾ ਨਿੱਕਾ ਕਹਿੰਦੇ ਅਖਾੜੇ ਵਾਲਾ। ਆਓ ਬੱਲੇ ਬੱਲੇ ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ,
ਹੋ ਬੱਲੇ ਉਹ ਖਾੜੇ ਵਾਲਿਆ, ਇੱਥੇ ਰੱਖ।
ਬਾਈ ਜੀ ਨਾਲੇ ਬਾਗੜੀ ਦੇ 200 ਰੁਪਏ ਪਹੁੰਚ ਗਿਆ।
ਇਹਨੂੰ ਕਹਿੰਦੇ ਆ, ਇਹਨੂੰ ਕਹਿੰਦੇ ਆ ਸਾਣ ਜੱਟ, ਸਾਣ ਜੱਟ। ਆਓ ਅਗਲੀ ਰੇਡ, ਆਓ ਟੱਚ ਡਬਲ
ਆਓ ਥਾਪੀ, ਆਓ ਥਾਪੀ।
ਇੱਥੇ ਆ ਪਤਾ ਲੱਗਦਾ ਵੀ ਸਮਾਧ ਵਿੱਚ ਮੇਲਾ, ਪਤਾ ਲੱਗਦਾ ਵੀ ਸਮਾਧ ਵਿੱਚ ਕੁਝ ਤੇ ਹੋ ਰਿਹਾ, ਸਮਾਧ ਵਿੱਚ ਕੁਝ ਤੇ ਹੋ ਰਿਹਾ। ਹਾਂ ਕਹਿੰਦੇ ਕਾਕਾ ਆ ਗਿਆ ਅਗਲੀ ਰੇਡ ਪਾਉਣ ਦੇ ਲਈ ਸਮਾਧ ਵਾਲਾ, ਸਮਾਧ ਵਾਲੇ ਦੀ ਰੇਡ।
500 ਕਾਕੇ ਦੀ ਰੇਡ ਤੇ
ਹਾਂ ਕਾਕਾ ਤੇ ਲਵੀ, ਲਵੀ ਤੇ ਕਾਕਾ, ਕਾਕਾ ਤੇ ਲਵੀ, ਲਵੀ ਤੇ ਕਾਕਾ।
ਬਾਈ ਜੇ ਮੇਲੇ ਸਵਾਦ ਆ ਰਿਹਾ, ਤਾੜੀ ਦੋਨੋਂ ਟੀਮਾਂ ਲਈ।
ਕਾਕੇ ਨੂੰ ਬਾਈ ਜੀ ਮਾੜੇ ਨਾਮ।
ਇੱਧਰ ਕਹਿੰਦੇ ਜਗਵੀਰ,
ਅੰਬਰੀ ਕਵੈਤ ਤੇ ਬਾਲੀ ਕਵੈਤ ਵੱਲੋਂ 100 ਰੁਪਇਆ ਕਾਕੇ ਨੂੰ ਤੇ 100 ਰੁਪਇਆ ਸਾਹੋ ਕੇ ਵਾਲੇ ਵੱਲੋਂ।
ਪਹਿਲਵਾਨ ਮੌੜਾ ਵਾਲਾ, ਪਹਿਲਵਾਨ ਪਹਿਲਵਾਨ, ਬੱਲੇ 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 ਬੱਲੇ, ਆਓ ਬੱਲੇ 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 ਬੱਲੇ।
ਰਾਜੂ ਬਾਗੜੀ ਵੱਲੋਂ ਕਾਕੇ ਦੀ ਹਰ 200।
ਇਹ ਆਓ ਇਹ ਥਾਪੀ
ਇੱਧਰ ਕਹਿੰਦੇ ਸਾਡੇ ਜਗਵੀਰ ਬਾਗੜੀ ਤੇ ਹਰਜੀਤ ਕੈਨੇਡਾ 500 ਰੁਪਏ ਕਾਕੇ ਲਈ, 500 ਰੁਪਏ ਮਿੱਠੂ ਬਰਾੜ ਵੀ ਕੈਨੇਡਾ ਚੰਦਪੁਰਾਣੇ ਵਾਲੇ ਕਾਕੇ ਦੇ ਲਈ,
ਜਗਜੀਤ ਹਰਨਾਲੇ ਵੱਲੋਂ ਕਾਕੇ ਦੀਆਂ ਜਿੰਨੀਆਂ ਕਬੱਡੀਆਂ ਪੈਣਗੀਆਂ 500 ਦੀਆਂ ਹੋਣਗੀਆਂ।
ਤੇ ਜੇਮੇ ਬਾਗੜੀ ਤੇ ਸਾਡੇ
ਤੇ ਰਾਜੂ ਬਾਗੜੀ ਵੱਲੋਂ ਕਾਕੇ ਦੀ ਹਰ ਕਬੱਡੀ 200 ਦੀ।
ਇੱਧਰ ਗੋਮੇ ਬਾਗੜੀ ਤੇ 12 ਬਾਗੜੀ ਸਾਡੇ ਵੀਰਾਂ ਵੱਲੋਂ ਕਾਕੇ ਦੀ ਹਰ ਕਬੱਡੀ 200 ਦੀ। ਹਾਂਜੀ ਰੀਤਾ।
ਸ਼ੂਸ਼ਕ ਵਾਲਾ ਕਹਿੰਦੇ ਰੀਤਾ ਕਬੱਡੀ ਪਾ ਰਿਹਾ, ਮੈਚ ਵੀ ਐਨ ਫਸਿਆ ਪਿਆ ਮੇਰੇ ਮਿੱਤਰੋ। ਲਓ ਸ਼ੂਸ਼ਕ ਵਾਲੇ ਰੀਤੇ ਨੇ ਕਬੱਡੀ ਪਾ ਦਿੱਤੀ ਹੈ। ਲੈ ਵੀ ਨਿੱਕਿਆ ਜੱਫਾ ਲਾ ਨੌਜਵਾਨ, ਔਰ ਤਖਤੂਪੁਰਾ ਸਾਹਿਬ ਦਾ ਲਵੀ ਵੀ ਤਿਆਰ ਹੈ ਪਰ ਡਬਲ ਟੱਚ।
ਆਓ ਸ਼ੂਸ਼ਕ ਵਾਲੇ ਨੇ ਵੀ ਕਹਿੰਦੇ ਖਾੜੇ ਵਾਲੇ ਨੂੰ ਵਿੱਚੋਂ ਕੱਢਿਆ, ਪਰ ਟੱਚ ਡਬਲ ਹੋਇਆ, ਟੱਚ ਡਬਲ ਹੋਇਆ। ਗੁਰਪ੍ਰੀਤ ਸਾਡੇ ਵੀਰ ਯੂਐਸ ਵੱਲੋਂ ਜਿਹੜਾ ਵੀ ਜਾਫੀ ਕਹਿੰਦੇ ਸਮਾਧ ਵਾਲਾ ਜੱਫਾ ਲਾਉਂਦਾ 200 ਰੁਪਏ ਦਾ ਜੱਫਾ ਹੋਣਾ। ਆਓ ਅਗਲੀ ਰੇਡ ਸੁਖਵੀਰ, ਸੁਖਵੀਰ ਕੋਰੇ ਵਾਲੀਆ ਮੁੰਡਾ ਰੇਡ ਪਾ ਰਿਹਾ। ਇੱਕ ਕੰਨੀ ਤੇ ਬਾਂਦਰ ਡੋਰ ਵਾਲਾ, ਦੂਸਰੀ ਕੰਨੀ ਸਾਹੋਕੇ ਵਾਲਾ, ਨਾਲ ਬਾਦਲ ਤੇ ਪਾਲਾ ਇਸ ਸਮੇਂ ਤਿਆਰ। ਆਓ ਸੋਨਾ, ਸੋਨਾ, ਸੋਨਾ ਤੇ ਸੁਖਵੀਰ, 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 ਸੁਖਵੀਰ।
ਹੈਲੋ ਬਾਈ ਜੀ, ਪਾਲ ਦੇ ਮਾਮੇ ਵੱਲੋਂ ਪਾਲ ਨੂੰ 500 ਰੁਪਇਆ ਨਾਮ।
ਕੋਈ ਕਹਿੰਦਾ ਸਮਾਧ ਜਿੱਤੂ, ਕੋਈ ਕਹਿੰਦਾ ਨਾਭਾ ਜਿੱਤੂ।
ਕਾਕੇ ਦੇ ਫੌਜੀ ਵੱਲੋਂ
ਦੁਨੀਆ ਨੇ ਕਹਿੰਦੇ ਅੰਦਾਜ਼ੇ ਲਾ ਲਏ ਵੀ ਜੱਫੇ ਦੋ ਦੋ ਬਰਾਬਰ ਨੇ।
ਹਰ ਰੋਡ ਤੇ 500।
ਓ ਭਾਈ ਹੁਣ ਤੱਕ ਮੈਚ ਕਿਵੇਂ ਲੱਗਿਆ?
ਤੇ ਪਲੇਅਰ ਵੱਲੋਂ ਜਿਹੜੇ ਸਮਾਧ ਭਾਈ ਦੇ ਜਾਫੀ ਨੇ ਜੱਫਾ ਨਾ 200 ਰੁਪਇਆ ਨਾਮ।
ਮੈਚ ਕਾਹਦਾ ਕਹਿੰਦੇ ਅੱਗ ਹੀ ਨਿਕਲਦੀ ਹੈ। ਤਖਤੂਪੁਰਾ ਸਾਹਿਬ ਵਾਲਾ ਲਵੀ ਹੈ, ਸਮਾਧ ਵਾਲੇ ਕਾਕੇ ਦੀ ਵੱਜ ਗਈ ਡਾਂਗ। ਮੈਚ ਸਮਾਪਤ।
ਮੈਚ ਸਮਾਪਤ, ਮੈਚ ਸਮਾਪਤ, ਮੈਚ ਸਮਾਪਤ। ਕਾਕਾ ਆਪਣਾ ਪ੍ਰਾਈਜ਼ ਲੈ ਜਾਵੇ। ਇਧਰ ਟਰਾਲੀ ਵਾਲੇ ਵੀਰਾਂ ਕੋਲੇ ਵੀ ਹੈ ਤੇ ਗੁਰਦੀਪ ਸ਼ਰਮੇ ਭਰਾ ਕੋਲੇ ਵੀ ਹੈ।
ਇੱਧਰ ਪ੍ਰਾਈਜ਼ ਲੈ ਜਾ ਬਾਈ ਆ ਕੇ ਟਰਾਲੀ ਤੇ।